ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਖੜੇ ਨਾਇਗਰਾ ਫਾਲ ਤੇ। ਨਾਇਗਰਾ ਫਾਲ ਦੇ ਮੇਨ ਅਟਰੈਕਸ਼ਨਸ ਦੇ ਵਿੱਚ ਇੱਕ ਮੇਨ ਅਟਰੈਕਸ਼ਨ ਹੋਰ ਹੈ, ਜਿਹੜੀ ਕਿ ਹੈਗੀ ਹੈ ਇੱਥੇ upside and down side type ਘਰ ਬਣਾਇਆ ਹੋਇਆ ਕਿਸੇ ਨੇ। ਆਹ ਵੇਖੋ, ਇਹ ਇਹਦੇ ਅੰਦਰ ਹਰੇਕ ਚੀਜ਼ ਪੁੱਠੀ ਹੈ, ਹਰੇਕ ਚੀਜ਼। ਤੇ ਅੰਦਰ ਜਾਂਦੇ ਆਪਾਂ, ਬਾਹਰੋਂ ਵਿਖਾਦਾ ਪਹਿਲਾਂ ਮੈਂ ਥੋੜਾ ਜਿਹਾ ਤੁਹਾਨੂੰ। ਆ ਆ ਵੇਖੋ, ਆ ਕੁਰਸੀਆਂ ਪਈਆਂ ਤੇ ਉਹਦੇ ਤੇ ਕੁਝ ਡੈਕ ਪਿਆ, ਹਾਂ ਰੇਡੀਓ ਸ਼ਾਇਦ। ਉਹ ਜਿਹੜਾ ਪਾਣੀ ਵਾਲੀ ਉਹ ਹੈ, ਪਾਈਪ ਲੱਗੀ ਹੋਈ ਹੈ ਜਿਹਦੇ ਨਾਲ ਫੁਹਾਰੇ ਨਾਲ ਪਾਣੀ ਜਾਂਦਾ। ਕੁਰਸੀ ਪਈ ਹੈ ਬੱਚਿਆਂ ਦੀ ਤੇ ਚਾਹ ਜਵਾਕ ਦੀ ਸਾਈਕਲ ਹੀ ਪਈ ਹੈ। ਤੇ ਇਸ ਘਰ ਦੇ ਵਿੱਚ ਜਿਹੜਾ ਇਹਦੀ ਟਿਕਟ ਹੈਗੀ ਹੈ ਪੱਚੀ ਡਾਲਰ, ਸੌਰੀ ਚੌਦਾਂ ਡਾਲਰ, ਟੈਕਸ ਪਾ ਕੇ ਪੰਦਰਾਂ ਕੁਛ ਬਣ ਜਾਂਦੀ ਹੈ। ਤੇ ਚਲੋ ਚੱਲਦੇ ਆ ਫਿਰ ਇਹਦੇ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਵਿਖਾਉਣਾ ਤੁਹਾਨੂੰ ਕੀ ਸਿਸਟਮ। ਬਾਕੀ ਸਾਰਾ ਸ਼ਹਿਰ ਸਿੱਧਾ ਵੇਖ ਲਿਓ। ਆ ਵੇਖੋ, ਬਾਕੀ ਸਾਰਾ ਸ਼ਹਿਰ ਸਿੱਧਾ ਹੈ, ਇਹੀ ਗੱਲਾਂ ਪੁੱਠਾ ਜੰਮਿਆ ਆ ਪੁੱਠਾ। ਤੇ ਆਓ ਫਿਰ ਤੁਹਾਨੂੰ ਵਿਖਾਉਣਾ ਮੈਂ ਅੰਦਰ ਜਾ ਕੇ ਕੀ ਹੈ ਹਿਸਾਬ ਕਿਤਾਬ ਇਹਦਾ। ਆ ਟਿਕਟ ਆਈ ਹੈ ਇਹਦੀ ਪੰਦਰਾਂ ਡਾਲਰ ਦੀ। ਤੇ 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 ਆ ਤੇ ਇਹਦੀ ਕੋਈ ਟਾਈਮ ਲਿਮਿਟ ਨਹੀਂ ਹੈਗੀ। ਇਹਨਾਂ ਨੇ ਹਰੇਕ ਚੀਜ਼ ਇੱਥੇ ਉਲਟੀ ਰੱਖੀ ਹੋਈ ਹੈ, ਜਿਵੇਂ ਆ ਟੇਬਲ ਉੱਤੇ ਪਿਆ ਤੇ ਆ ਫਰਿੱਜ ਟੰਗੀ ਉਲਟੀ, ਇਹ ਕਿਚਨ ਸਾਰੀ। ਇਹ ਪਤਾ ਨਹੀਂ ਕੀ ਸੋਚ ਕੇ ਇਹ ਬਣਾਈ ਹੋਏਗੀ ਬੰਦੇ ਨੇ, ਬਟ ਇਹ ਨਾਇਗਰਾ ਫਾਲ ਤੇ ਹੀ ਆ ਇਹ। ਤੇ ਬੜੀ ਘੈਂਟ ਮਤਲਬ ਅਟਰੈਕਸ਼ਨ ਦੀ ਇੱਕ ਬਾਹਰੋਂ ਵੀ ਜਿਵੇਂ ਤੁਹਾਨੂੰ ਵਿਖਾਇਆ ਸਾਰਾ ਘਰ ਪੁੱਠਾ ਜਿਹਾ ਆ, ਸਮਾਨ ਪਿਆ ਸਾਰਾ, ਗਲਾਸ, ਕੌਲੀ। ਤੇ ਡਰਾਇੰਗ ਰੂਮ, ਟੀਵੀ ਪੁੱਠਾ ਹੀ ਚੱਲਦਾ ਪਿਆ ਆ। ਆਪਣਾ ਸਾਹਮਣੇ ਕਾਰਪੇਟ ਆਪਣਾ ਆ ਗਿਆ, ਸ਼ੂ ਵਗੈਰਾ ਆ ਗਏ। ਐਂਟਰੈਂਸ ਹੈ, ਮਤਲਬ ਇਹ ਦਰਵਾਜ਼ਾ ਹੈ, ਦਰਵਾਜ਼ਾ ਪੁੱਠਾ ਹੈ। ਐਵਰੀਥਿੰਗ, ਮਤਲਬ ਹਰੇਕ ਚੀਜ਼ ਪੁੱਠੀ ਰੱਖੀ ਹੋਈ ਉਹਨਾਂ ਨੇ ਇੱਥੇ। ਆਹ ਬੈੱਡਰੂਮ ਆ ਗਿਆ, ਬੈੱਡਰੂਮ ਵੀ ਪੁੱਠਾ ਹੀ ਹੈ, ਸਿੱਧਾ ਕੁਝ ਵੀ ਨਹੀਂ ਇੱਥੇ। ਤੇ ਆਹ ਘੜੀ ਵੀ ਜਿਵੇਂ ਪ੍ਰੋਪਰ ਹਰੇਕ ਚੀਜ਼ ਉਵੇਂ ਹੀ ਰੱਖੀ ਹੋਈ ਹੈ ਇਹਨਾਂ ਨੇ। ਬੁੱਕ ਪਈ ਹੈ, ਪਰਲੇ ਪਾਸੇ ਬੁੱਕ ਪਈ ਹੈ, ਨੋਟਬੁੱਕ ਹੈ, ਪੈਨ ਪਿਆ ਹੈ, ਗਮਲਾ ਪਿਆ, ਉਧਰ ਸਮਾਨ ਰੱਖਣ ਨੂੰ ਛੋਟੀ ਜਿਹੀ ਅਲਮਾਰੀ ਟਾਈਪ ਹੈ ਤੇ ਲੈਂਪ, ਕੈਮਰਾ ਪੁੱਠਾ ਲੱਗਾ ਹੈ। ਹਰੇਕ ਚੀਜ਼ ਇਸ ਘਰ ਦੇ ਵਿੱਚ ਤੁਹਾਨੂੰ ਪੁੱਠੀ ਹੀ ਮਿਲੇਗੀ। ਆਹ ਅੱਗੇ ਬੱਚਿਆਂ ਦਾ ਕਮਰਾ ਆ ਗਿਆ।
ਤੇ ਬੱਚਿਆਂ ਦਾ ਕਮਰਾ ਆ ਗਿਆ, ਤੇ ਉਹ ਵੇਖੋ, ਇਹਦੇ ਵਿੱਚ ਵੀ ਉਹ ਸ਼ੇਰ ਟੰਗਿਆ ਹੋਇਆ ਪੁੱਠਾ ਇਹਨਾਂ ਨੇ। ਤੇ ਘਰ ਜਿਵੇਂ ਆ ਬੱਚਿਆਂ ਦਾ ਬੈੱਡ ਹੁੰਦਾ, ਟੇਬਲ, ਕੁਰਸੀਆਂ ਆ, ਇੱਧਰ ਪਏ ਨੇ ਟੈਡੀ ਪਏ ਨੇ ਛੋਟੇ ਛੋਟੇ। ਪਰ ਪਤਾ ਨਹੀਂ ਮਤਲਬ ਬੰਦੇ ਨੇ ਕੀ ਸੋਚ ਕੇ ਬਣਾਈ ਹੈ ਚੀਜ਼, ਬਟ ਵਧੀਆ ਅਟਰੈਕਸ਼ਨ ਆਉਂਦੀ ਹੈ, ਲੋਕ ਵੇਖਣ ਆਉਂਦੇ ਨੇ ਇਹਨੂੰ। ਤੇ ਪੰਦਰਾਂ ਡਾਲਰ ਜਿਵੇਂ ਤੁਹਾਨੂੰ ਦੱਸਿਆ ਦੀ ਟਿਕਟ ਹੈ, ਪਰ ਠੀਕ ਹੈ, ਕੋਈ ਬਹੁਤੀ ਜ਼ਿਆਦਾ ਵੀ ਨਹੀਂ। ਬਾਥ ਟੱਬ ਹੋ ਗਿਆ, ਸਾਰੇ ਟੂਟੀਆਂ ਵਗੈਰਾ ਸਾਰਾ ਕੁਝ ਹੈ, ਤੌਲੀਆ, ਟਾਇਲਟ ਸੀਟ, ਨਾਲ ਬੁਰਸ਼ ਵੀ ਪਿਆ ਪਰਲੇ ਪਾਸੇ, ਟਾਇਲਟ ਪੇਪਰ ਵੀ ਪਿਆ, ਵਾਸ਼ ਬੇਸਨ ਤੇ ਬਕਟ ਪਈ ਹੈ ਕੱਪੜੇ ਧੋਣ ਵਾਸਤੇ, ਜਿਹੜੇ ਆਪਾਂ ਧੋਣ ਵਾਲੇ ਹੁੰਦੇ ਨੇ ਉਹਦੇ ਚ ਰੱਖ ਦੋ। ਉੱਤੇ ਕੱਪੜਾ ਵੀ ਪਿਆ ਉਹਨਾਂ ਨੇ ਜੋੜਿਆ ਹੋਇਆ ਨਾਲ। ਤੇ ਇੱਧਰ ਆਰਾਮ ਕਰ ਲਓ ਆ ਕੇ, ਉਹ ਪਈ ਹੈ ਕੋਠੀ ਕੁਰਸੀ ਵੱਡੀ ਸਾਰੀ, ਚੱਪਲਾਂ ਵੀ ਟੰਗੀਆਂ ਨਾਲ ਪੁੱਠੀਆਂ। ਥੋੜਾ ਜ਼ੂਮ ਕਰ ਦੇ ਉੱਤੇ ਚੱਪਲਾਂ ਨੂੰ ਬਸ ਥੋੜਾ। ਤੇ ਗਮਲਾ ਟੰਗਿਆ ਪੁੱਠਾ। ਇੱਧਰ ਆ ਗੀ- ਗੀਤ ਸੁਣ ਲਓ ਪੁਰਾਣੇ ਟਾਈਮਾਂ ਵਾਲੇ। ਤੇ ਹਰੇਕ ਸਮਾਨ ਪਿਆ, ਜਿਵੇਂ ਗਲੋਬ ਪਿਆ ਪੁੱਠਾ, ਘੜੀ ਪੁੱਠੀ ਟੰਗੀ, ਐਵਰੀਥਿੰਗ ਆ, ਲੈਂਪ, ਸਾਰਾ ਕੁਝ। ਤੇ ਉਹ ਬਾਹਰੋਂ ਜਿਵੇਂ ਤੁਹਾਨੂੰ ਵਿਖਾਇਆ ਉਵੇਂ ਹੀ, ਮਤਲਬ ਕਿ ਸਾਰੀ ਜਿਵੇਂ ਬਾਹਰੋਂ ਦਿਸਦੀ ਆ ਉਹ ਚੀਜ਼ ਵੀ ਅਪਸਾਈਡ ਡਾਊਨ ਸਾਈਡ ਇਹਨੂੰ ਉਹਦਾ ਨਾਮ ਰੱਖਿਆ ਇਹਨਾਂ ਨੇ। ਤੇ ਐਗਜ਼ਿਟ ਚੌਦਾਂ ਪੰਦਰਾਂ ਡਾਲਰ ਦੇ ਵਿੱਚ ਇਹਨਾਂ ਨੇ ਟਾਈਮ ਦੀ ਕੋਈ ਲਿਮਿਟ ਨਹੀਂ ਹੈਗੀ, ਤੇ ਕਿੰਨਾ ਵੀ ਆਪਾਂ ਟਾਈਮ ਇਹਦੇ ਤੇ ਇੱਥੇ ਸਪੈਂਡ ਕਰ ਸਕਦੇ ਆ। ਉਹ ਕਹਿੰਦੇ ਨੇ ਸਪੈਸ਼ਲ ਵੀ ਟਾਈਮ ਲਿਮਿਟ ਹੈ ਜੀ, ਬਟ ਵੱਧ ਤੋਂ ਵੱਧ ਤੁਸੀਂ ਇੱਥੇ ਪੰਦਰਾਂ ਜਾਂ ਵੀਹ ਮਿੰਟ ਰੁਕ ਸਕਦੇ ਹੋ, ਉਸ ਤੋਂ ਜ਼ਿਆਦਾ ਤੁਸੀਂ ਰੁਕ ਨਹੀਂ ਸਕਦੇ। ਇੰਨਾ ਕੁ ਮਤਲਬ ਇਸ ਤੋਂ ਜ਼ਿਆਦਾ ਰੁਕ ਹੀ ਨਹੀਂ ਸਕਦੇ। ਤੁਸੀਂ ਆਓਗੇ ਤੁਹਾਨੂੰ ਪਤਾ ਲੱਗ ਜਾਏਗਾ। ਇਹ ਨਾਇਗਰਾ ਫਾਲ ਚ ਹੈ, ਤੇ ਇੱਥੇ ਮਤਲਬ ਕਿ ਨਾਇਗਰਾ ਫਾਲ ਦੇ ਵਿੱਚ ਅਟਰੈਕਸ਼ਨ, ਮੇਨ ਅਟਰੈਕਸ਼ਨਸ ਦੇ ਵਿੱਚੋਂ ਇੱਕ ਆਉਂਦੀ ਹੈ। ਤੇ ਇੱਥੇ ਆਉਂਦੇ ਤਾਂ ਜ਼ਰੂਰ ਆਓ, ਪੰਦਰਾਂ ਡਾਲਰ ਕੋਈ ਜ਼ਿਆਦਾ ਨਹੀਂ ਹੈਗੇ। ਤੇ ਇੱਥੇ ਇਹਨੂੰ ਮਿਲਦੇ ਹਾਂ ਫਿਰ ਆਪਾਂ ਅਗਲੀ ਜਗ੍ਹਾ ਤੇ ਜਾ ਕੇ।